ਕੈਬਨਟ ਮੰਤਰੀ ਹਰਜੋਤ ਬੈਂਸ ਦਾ ਕਹਿਣੇ ਕਿ ਹਰਿਆਣਾ ਦੇ ਸੀਐਮ ਨਾਇਬ ਸੈਣੀ ਦੇ ਬਿਆਨ ਦੀ ਸਖਤ ਸ਼ਬਦਾਂ ਤੇ ਨਿੰਦਾ ਕਰਦੇ ਹਾਂ ਪ੍ਰਜਾ ਅੰਥੇ ਹੀ ਪੰਜਾਬ ਦੀ ਧਰਤੀ ਤੇ ਆ ਕੇ ਪੰਜਾਬ ਦਾ ਹੀ ਪਾਣੀ ਪੀ ਕੇ ਪੰਜ ਪਾਜਪਾ ਦੇ ਨਾਇਬ ਸੈਣੀ ਕਹਿ ਰਹੇ ਨੇ ਕਿ BBMB ਦੇ ਪੰਜਾਬ ਦਾ ਪਾਣੀ ਲੁੱਟਣ ਦਾ ਜੋ ਵੀ ਕੀਤਾ ਹੈ ਉਹ ਸਭ ਸਹੀ ਸੀ ਇਸ ਦਾ ਸਿੱਧਾ ਸਿੱਧਾ ਮਤਲਬ ਇਹ ਹੀ ਹੈ ਕਿ ਜੋ BBMB ਤੋਂ ਕਰਵਾਇਆ ਗਿਆ ਉਸ ਦਾ ਮਾਸਟਰ ਮਾਈਂਡ ਨਾਇਬ ਸੈਣੀ ਸੀ ਰਹੀ ਗੱਲ ਪੁਸ਼ਟਾਚਾਰ ਦੀ ਜਿਹੜੀ ਪਾਰਟੀ ਖੁਦ ਪਿਛਟ ਆਗਮਲੀ ਵਾਸ਼ਿੰਗ ਮਸ਼ੀਨ ਦੇ ਨਾਮ ਨਾਲ ਜਾਣੀ ਜਾਂਦੀ ਹੈ ਉਹ ਪੁਸ਼ਟਾਚਾਰ ਦੀ ਗੱਲ ਨਾ ਹੀ ਕਰੇ ਪੰਜਾਬ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ ਆਏ ਲੁਧਿਆਣੇ ਦੇ ਵਿੱਚ ਇੱਥੇ ਚੋਣ ਪ੍ਰਚਾਰ ਕਰਨ ਲਈ ਇਲੈਕਸ਼ਨ ਹੈ ਲੁਧਿਆਣੇ ਪੱਛਮੀ ਦੀ ਬਾਈਪੋਲ ਹੈ ਹਰ ਪਾਰਟੀ ਨੂੰ ਹੱਕ ਹੈ ਆ ਕੇ ਪ੍ਰਚਾਰ ਕਰਨ ਦਾ ਪਰ ਅੱਜ ਬੜਾ ਦੁੱਖ ਹੋਇਆ ਕਿ ਪੰਜਾਬ ਚ ਆ ਕੇ ਲੁਧਿਆਣੇ ਚ ਆ ਕੇ ਸਾਡਾ ਪਾਣੀ ਪੀ ਕੇ ਸਾਨੂੰ ਉਮੀਦ ਸੀ ਕਿ ਉਹ ਪੰਜਾਬ ਦੇ ਨਾਲ ਅੱਜ ਜਿਹੜਾ ਹੈ ਪੰਜਾਬ ਦੇ ਨਾਲ ਐਦਾਂ ਦਾ ਧੋਖਾ ਨਹੀਂ ਕਰਨਗੇ ਅੱਜ ਇੱਥੇ ਆ ਕੇ ਹਿੰਮਤ ਦੇਖੋ ਤੁਸੀਂ ਪੰਜਾਬ ਚ ਆ ਕੇ ਲੁਧਿਆਣਾ ਚ ਆ ਕੇ ਉਹ ਸਰਿਆਮ ਕਹਿੰਦੇ ਆ ਕਿ ਹਾਂ ਜੋ BBMP ਨੇ ਕਿਹਾ ਉਹ ਬਿਲਕੁਲ ਸਹੀ ਹੈ ਇਸ ਦਾ ਮਤਲਬ ਸਾਫ਼ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਹੋਈ ਜਿਸ ਤਰੀਕੇ ਨਾਲ ਅੱਧੀ ਰਾਤੀ ਜਦੋਂ ਭਾਰਤ ਦੇ ਪਾਕਿਸਤਾਨ ਦੇ ਵਿੱਚ ਜੰਗ ਲੱਗੀ ਹੋਈ ਸੀ ਬਲੈਕਆਊਟ ਸੀਗਾ ਡਰੋਨ ਆ ਰਹੇ ਸੀ ਰਾਕਟ ਆ ਰਹੇ ਸੀਗੇ ਉਸ ਵੇਲੇ ਪੰਜਾਬ ਦੇ ਪਾਣੀ ਨੂੰ ਖੋਣ ਦੀ ਕੋਸ਼ਿਸ਼ ਕੀਤੀ ਗਈ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਿਆ ਗਿਆ ਕਦੀ ਚੇਅਰਮੈਨ ਭੇਜਤਾ ਕਦੀ ਅਫਸਰ ਭੇਜਦੇ ਅੱਧੀ ਰਾਤੀ ਸਵੇਰੇ 3 ਵਜੇ 4 ਵਜੇ ਅਸੀਂ ਉਹ ਲੜਾਈ ਲੜੀ ਤੇ ਅੱਜ ਸਾਨੂੰ ਸਾਫ਼ ਹੋ ਗਿਆ ਇੱਥੋਂ ਜੋ ਸਟੇਟਮੈਂਟ ਅੱਜ ਨਾਇਬ ਸੈਣੀ ਜੀ ਨੇ ਦਿੱਤੀ ਹੈ ਕਿ ਇਸ ਸਾਰੇ ਚੋਰੀ ਦੇ ਉਸ ਸਾਰੇ ਚੀਜ਼ ਦੇ ਬੀਬੀਐਮਪੀ ਨੂੰ ਕਿਸ ਤਰੀਕੇ ਨਾਲ ਉਸ ਦਾ ਦੁਰਉਪਯੋਗ ਕੀਤਾ ਗਿਆ ਕਿਸ ਤਰੀਕੇ ਨਾਲ ਉਹਨਾਂ ਦੇ ਅਫਸਰਾਂ ਦਾ ਦੁਰਉਪਯੋਗ ਕੀਤਾ ਗਿਆ ਇਸ ਦਾ ਮਾਸਟਰਮਾਈਂਡ ਨਾਇਬ ਸੈਣੀ ਸੀ ਸਾਨੂੰ ਮੈਂ ਹੈਰਾਨ ਹਾਂ ਕਿ ਤੁਸੀਂ ਸਾਡੇ ਸਾਡੇ ਪੰਜਾਬ ਚ ਆ ਕੇ ਫਿਰ ਤੁਸੀਂ ਗੱਲ ਕਰਦੇ ਹੋ ਕਿ ਅੱਛਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਹਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਅਸੀਂ ਤੁਹਾਨੂੰ ਪੀਣ ਵਾਸਤੇ ਪਾਣੀ ਦਿੱਤਾ ਪਰ ਉਸ ਦੇ ਬਾਵਜੂਦ ਬਿਨਾਂ ਕਿਸੇ ਲੋੜ ਦੇ ਨਾ ਤਾਂ ਉਹ ਖੇਤੀ ਵਾਸਤੇ ਨਾ ਪਸ਼ੂਆਂ ਵਾਸਤੇ ਨਾ ਪੀਣ ਵਾਲੇ ਪਾਣੀ ਦੀ ਕੋਈ ਕਮੀ ਨਹੀਂ ਸੀ ਪਰ ਤੁਸੀਂ ਸਿਰਫ ਜਿਵੇਂ ਮੁਗਲਾਂ ਨੇ ਪੰਜਾਬ ਦੇ ਨਾਲ ਕੀਤਾ ਸੀ ਜਿਵੇਂ ਮੁਗਲਾਂ ਨੇ ਸਾਡੀ ਧਰਤੀ ਨਾਲ ਕੀਤਾ ਸੀ ਤੁਸੀਂ ਉਹ ਕੰਮ ਕੀਤਾ ਮੁਗਲਾਂ ਵਾਂਗ ਜਿਹੜਾ ਸਾਡੇ ਦਾਕਾ ਮਾਰਿਆ ਨਾਇਬ ਸੈਣੀ ਜੀ ਤੁਸੀਂ ਵਜ਼ੀਰ ਖਾਨ ਤੋਂ ਘਟ ਨਹੀਂ ਹੋ ਤੁਸੀਂ ਆ ਜਾ ਕੇ ਇਹ ਕਹੋਗੇ ਅੱਜ ਅਸੀਂ ਅੱਜ ਵੀ ਰੋਜ਼ ਪੀਣਾ ਆਂਦੇ ਆ ਦੱਸੋ ਕਿੰਨੇ ਪੀਣ ਵਾਲੇ ਕਿਹੜੇ ਪਿੰਡ ਤੁਹਾਡੇ ਪੀਣ ਵਾਲੇ ਨੇ ਅਸੀਂ ਜਾ ਕੇ ਉੱਥੇ ਛਬੀਲ ਲਾਵਾਂਗੇ ਭੇਜੋ ਆਪਣੇ ਪਿੰਡਾਂ ਦੇ ਇਹਦੇ ਜਿੱਥੇ ਪੀਣ ਵਾਲੇ ਪਾਣੀ ਦੀ ਕਮੀ ਹੈ ਅਸੀਂ ਜਾ ਕੇ ਛਬੀਲ ਲਾਵਾਂਗੇ ਪਰ ਪੰਜਾਬ ਦੇ ਪਾਣੀ ਦੇ ਡਾਕਾ ਤਾਂ ਨਾ ਮਾਰੋ ਤੇ ਇੰਨੀ ਬੇਸ਼ਰਮੀ ਤੁਸੀਂ ਆ ਕੇ ਕਹਿੰਦੇ ਕਿ ਹਾਂ ਹਾਂ ਬਿਲਕੁਲ ਸਹੀ ਹੈ ਬੀਬੀਐਮਪੀ ਦਾ ਸੰਵਿਧਾਨਿਕ ਤੁਸੀਂ ਬਾਬਾ ਸਾਹਿਬ ਦਾ ਬੇਦਖਰਦੇ ਸੰਵਿਧਾਨ ਦਾ ਜੀ ਇਹ ਇਹ ਜਿਹੜਾ ਇਹ ਦੁਰਉਪਯੋਗ ਕਰੋਗੇ ਤੁਸੀਂ ਉਹਨਾਂ ਦੇ ਉਹਨਾਂ ਦੇ ਵੱਲੋਂ ਇੰਨਾ ਮਹਾਨ ਜੋ ਸੰਵਿਧਾਨ ਬਣਾਇਆ ਗਿਆ ਤੁਸੀਂ ਇਹਦੇ ਉਪਯੋਗ ਕਰੋਗੇ ਤੁਸੀਂ ਸਾਡੇ ਗਰੀਬ ਮਾਨ ਦਾ ਕਿਸਾਨਾਂ ਦਾ ਪਾਣੀ ਖੋਗੇ ਅਸੀਂ ਆਪਣੇ ਪਿੰਡਾਂ ਦੇ ਪਾਣੀ ਦੀ ਲੜਾਈ ਲੜ ਰਹੇ ਹਾਂ ਅੱਜ ਪੰਜਾਬ ਦੇ ਵਿੱਚ ਇਰੀਗੇਸ਼ਨ ਸਿਸਟਮ ਜਿਹੜਾ ਬਿਲਕੁਲ ਸਹੀ ਹੋ ਰਿਹਾ ਤੇ ਮੈਂ ਮੈਨੂੰ ਇਸ ਗੱਲ ਦੇ ਉੱਤੇ ਜਿਹੜਾ ਹੈ ਕਿ ਕੜਾ ਵਿਰੋਧ ਹੈ ਮੇਰੀ ਇਹ ਜਿਹੜਾ ਹੈ ਕਿ ਜਿਸ ਤਰੀਕੇ ਨਾਲ ਅੱਜ ਨਾਇਬ ਸੈਨੇ ਦੀ ਨਾ ਕੇ ਪੰਜਾਬ ਦੇ ਵਿੱਚ ਲੁਧਿਆਣੇ ਚ ਆ ਕੇ ਕਿਹਾ ਕਿ ਹਾਂ ਬੀਬੀ ਐਮ ਵੀ ਦੇ ਸਾਰੇ ਕੰਮ ਸਹੀ ਸੀ ਇਸ ਦਾ ਮਤਲਬ ਸਾਫ਼ ਹੈ ਕਿ ਉਸ ਸਾਰੇ ਡਿਜ਼ਾਈਨ ਦੇ ਬਾਸਰ ਮਾਈਂਡ ਸਹੀ ਸੀ ਤੇ ਨਾਲ ਉਹਨੀ ਗੱਲ ਕਹੀ ਗਈ ਅੱਛਾ ਜੀ ਆਮ ਆਦਮੀ ਪਾਰਟੀ ਦੇ ਲੀਡਰ ਵੇ ਭ੍ਰਸ਼ਟਾਚਾਰ ਹੈ ਵੀ ਤੁਸੀਂ ਗੱਲ ਕਰੋਗੇ ਬੀਜੇਪੀ ਜੋ ਖੁਦ ਇੱਕ ਵਾਸ਼ਿੰਗ ਮਸ਼ੀਨ ਹੈ ਤੁਸੀਂ ਦੇਸ਼ ਤੇ ਕੋਈ ਜਿੰਨੇ ਭ੍ਰਸ਼ਟ ਲੀਡਰ ਹੈ ਜਿਨ੍ਹਾਂ ਦੇ ਉੱਤੇ ਈਡੀ ਸੀਬੀਆਈ ਦੀ ਰੇਡ ਹੈ ਕੇਸ ਚੱਲਦੇ ਆ ਤੁਸੀਂ ਸਾਰੇ ਆਪਣੇ ਹੱਥ ਜੋਇਨ ਕਰਾ ਲੇ ਤੇ ਜਿਹੜੇ ਨਹੀਂ ਜੋਇਨ ਆਉਂਦੇ ਉਹਨੂੰ ਜੇਲ੍ਹਾਂ ਚ ਪਾ ਦਿੰਦੇ ਹੋ ਤੁਸੀਂ ਗੱਲ ਕਰੋਗੇ ਨਾਲ ਤੁਸੀਂ ਗੱਲ ਕੀਤੀ ਆਯੁਸ਼ਮਨ ਭਾਰਤ ਦੀ ਅੱਜ ਹਰਿਆਣਾ ਦਾ ਜਿਹੜਾ ਹੈਲਥ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਦੇਸ਼ ਤੇ ਸਭ ਤੋਂ ਮਾੜਾ ਹੈ ਤੁਹਾਡੇ ਜਿਹੜੇ ਜੁੱਥੇ ਗਰੀਬਾਂ ਨੂੰ ਇਲਾਜ ਨਹੀਂ ਮਿਲਦਾ ਉਹਨਾਂ ਨੂੰ ਪਹਿਲਾਂ ਦਿੱਲੀ ਜਾਣਾ ਪੈਂਦਾ ਸੀ ਹੁਣ ਦਿੱਲੀ 'ਚ ਵੀ ਤੁਸੀਂ ਬੇੜਾ ਕਰ ਕਰਤਾ ਪੰਜਾਬ ਦਾ ਜੈਲ ਇਨਫਰਾਸਟ੍ਰਕਚਰ ਸਾਡੇ ਆਮ ਆਦਮੀ ਕਿਨੇ ਸਾਡੇ ਹਸਪਤਾਲਾਂ ਜੋ ਸੁਧਾਰਾ ਲ ਹੋ ਗਿਆ ਤੇ ਹੁਣ ਜੋ ਮਾਨ ਸਾਹਿਬ ਨੇ ਜੋ ਇਹ ਨਾਮ ਕੀਤਾ ਹੈ ਜੋ ਹਰ ਇੱਕ ਪਰਿਵਾਰ ਨੂੰ 10 ਲੱਖ ਤੱਕ ਦਾ ਮੁਫਤ ਦਾ ਇੱਕ ਰੈਵਲੂਸ਼ਨਰੀ ਕਦਮ ਹੈ ਪੰਜਾਬ ਦੇ ਸੇਕ ਕ੍ਰਾਂਤੀ ਦੇ ਵਿੱਚ ਅਸੀਂ ਤਾਂ ਕੰਮ ਕਰ ਰਹੇ ਹਾਂ ਪਰ ਅੱਜ ਇਸ ਤਰੀਕੇ ਨਾਲ ਤੁਸੀਂ ਆ ਕੇ ਮੇਨੂੰ ਮੀਟ ਸੀ ਸਾਨੂੰ ਸਾਰੇ ਪੰਜਾਬੀਆਂ ਨੂੰ ਮੀਟ ਸੀ ਕਿ ਤੁਸੀਂ ਆਕੇ ਘਟੋ ਘਟੂ ਘੁੰਮ ਕੇ ਤੁਹਾਡੀ ਜਿਹੜੀ ਹੈ ਤੁਹਾਨੂੰ ਪਤਾ ਲੱਗੂਗਾ ਤੇ ਤੁਸੀਂ 8 ਜੂਨ ਦੇ ਮਹੀਨੇ ਚਾਕੇ ਪੰਜਾਬ ਦੀ ਧਰਤੀ ਚਾਕੇ ਪੰਜਾਬ ਦੇ ਹੱਕ ਦੀ ਗੱਲ ਕਰੋਗੇ ਪਰ ਤੁਸੀਂ ਆਕੇ ਆਪਣੇ ਉਸੇ ਸਟੈਂਡ ਤੇ ਕੈਮਰੇ ਕਿ ਆ ਦੁਨੀਆ ਨੂੰ ਦੇਸ਼ ਦੁਨੀਆ ਨੂੰ ਦੱਸ ਦਿੱਤਾ ਕਿ ਤੁਸੀਂ ਉਸ ਸਾਰੇ ਡਿਜ਼ਾਈਨ ਦੇ ਜੋ ਪੰਜਾਬ ਦੇ ਪਾਣੀ ਦਾ ਚੋਰੀ